ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿਉਂ-ਜਿਉਂ ਦੋ ਹਜ਼ਾਰ ਸਤਾਈ ਨੇੜੇ ਆ ਰਿਹਾ ਹੈ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਦਰਾਂ ਨਵੰਬਰ ਤੋਂ ਇੱਕ ਤੋਂ ਬਾਅਦ ਇੱਕ ਵਿਰੋਧ, ਉਹ ਵੀ ਵੱਖ-ਵੱਖ ਹਲਕਿਆਂ ਦੇ ਵਿੱਚ, ਕਿਸਾਨਾਂ ਤੋਂ ਲੈ ਕੇ ਵਕੀਲਾਂ ਤੱਕ, ਇੰਜੀਨੀਅਰਾਂ ਤੋਂ ਆਮ ਸ਼ਹਿਰੀਆਂ ਤੱਕ ਲਗਾਤਾਰ ਹੋ ਰਹੇ ਵਿਰੋਧ ਨੇ ਸੱਤਾ ਧਿਰ ਪਾਰਟੀ ਨੂੰ ਵੀ ਬਚਾਅ ਦੀ ਮੁਦਰਾ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਇਹ ਸਭ ਦੀ ਸ਼ੁਰੂਆਤ ਫਿਰੋਜ਼ਪੁਰ ਸ਼ਹਿਰ ਤੋਂ ਹੋਈ। ਪੰਦਰਾਂ ਨਵੰਬਰ ਨੂੰ ਆਰ ਐਸ ਐਸ ਦੇ ਨਵੀਨ ਅਰੋੜਾ ਦੇ ਕਤਲ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੇ ਲੋਕਲ ਐਮ ਐਲ ਏ ਰਣਬੀਰ ਸਿੰਘ ਭੁੱਲਰ ਅਰੋੜਾ ਦੇ ਘਰੇ ਗਏ ਤਾਂ ਉਹਨਾਂ ਨੂੰ ਪਰਿਵਾਰ ਦੇ ਮੈਂਬਰਾਂ ਤੇ ਲੋਕਲ ਵਸਨੀਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ। ਲੋਕਾਂ ਨੇ ਉਸ ਦੀ ਮੌਜੂਦਗੀ ਤੇ ਹੀ ਸਵਾਲ ਖੜ੍ਹੇ ਕਰ ਦਿੱਤੇ। ਇਹ ਮੰਗ ਕੀਤੀ ਗਈ ਕਿ ਇੱਥੇ ਘਰ ਆ ਕੇ ਮੂੰਹ ਦਿਖਾਉਣ ਦੀ ਥਾਂ ਉਸ ਨੂੰ ਥਾਣੇ ਜਾਣਾ ਚਾਹੀਦਾ ਸੀ, ਇਸ ਕੇਸ ਨੂੰ ਹੱਲ ਕਰਾਉਣ ਦੇ ਲਈ ਇੱਥੇ ਘਰੇ ਖੜ੍ਹਾ ਉਹ ਕੀ ਕਰ ਰਿਹਾ ਹੈ। ਭੁੱਲਰ ਚੁੱਪਚਾਪ ਹੱਥ ਜੋੜੀ ਖੜ੍ਹੇ ਰਹੇ, ਪਰ ਲੋਕਾਂ ਦਾ ਗੁੱਸਾ ਸ਼ਾਂਤ ਨਹੀਂ ਹੋਇਆ। ਹਾਲਾਂਕਿ ਤਿੰਨ ਗ੍ਰਿਫਤਾਰੀਆਂ ਉਦੋਂ ਤੋਂ ਹੁਣ ਤੱਕ ਹੋ ਚੁੱਕੀਆਂ ਹਨ, ਪਰ ਜਿਹੜਾ ਮੁੱਖ ਸ਼ੂਟਰ ਹੈ ਉਹ ਹਜੇ ਵੀ ਗ੍ਰਿਫਤ ਤੋਂ ਬਾਹਰ ਹੈ, ਪੁਲਿਸ ਦੇ ਹੱਥੇ ਨਹੀਂ ਚੜ੍ਹਿਆ। ਇਸ ਤੋਂ ਤਿੰਨ ਦਿਨ ਬਾਅਦ ਹੀ ਫਿਰੋਜ਼ਪੁਰ ਦਿਹਾਤੀ ਤੋਂ ਐਮ ਐਲ ਏ ਰਜਨੀਸ਼ ਕੁਮਾਰ ਧਈਆ ਸੁਲਿਆਣਾ ਪਿੰਡ ਦੇ ਵਿੱਚ ਪਾਰਕ ਦਾ ਉਦਘਾਟਨ ਕਰਨ ਗਏ, ਜਿੱਥੇ ਉਹਨਾਂ ਨੂੰ ਇੱਕ ਕਸੂਤੀ ਸਥਿਤੀ ਦਾ ਸਾਹਮਣਾ ਕਰਨਾ ਪਿਆ। ਪਿੰਡ ਦੇ ਇੱਕ ਧੜੇ ਨੇ ਧਈਏ ਤੇ ਹਲਕੇ ਦੇ ਕੰਮਾਂ ਦੇ ਵਿੱਚ ਰੁਕਾਵਟ ਪੈਦਾ ਕਰਨ ਦੇ ਦੋਸ਼ ਲਾਏ, ਜਿਸ ਨਾਲ ਕੰਮ ਖਤਮ ਹੋਣ ਦੇ ਵਿੱਚ ਦੇਰੀ ਹੋ ਰਹੀ ਸੀ। ਟਕਰਾਅ ਇੰਨਾ ਵੱਧ ਗਿਆ ਕਿ ਥੋੜ੍ਹੀ ਦੇਰ ਦੇ ਲਈ ਪੱਥਰਬਾਜ਼ੀ ਵੀ ਹੋਈ। ਹਾਲਾਂਕਿ ਕਿਸੇ ਦੇ ਸੱਟ ਨਹੀਂ ਲੱਗੀ, ਪਰ ਲੋਕਾਂ ਦੇ ਵਿੱਚ ਕਿੰਨਾ ਗੁੱਸਾ ਹੈ ਇਸ ਦਾ ਸੁਨੇਹਾ ਤਾਂ ਪੁਖਤਗੀ ਦੇ ਨਾਲ ਸਾਰਿਆਂ ਕੋਲ ਪਹੁੰਚ ਹੀ ਗਿਆ ਹੋਵੇਗਾ। ਫਿਰੋਜ਼ਪੁਰ ਦਿਹਾਤੀ ਹਲਕੇ ਦੇ ਹੀ ਇੱਕ ਹੋਰ ਪਿੰਡ ਝੋਕ ਹਰੀਹਰ, ਇੱਥੋਂ ਦਾ ਵਸਨੀਕ ਲਖਬੀਰ ਸਿੰਘ ਕਹਿੰਦਾ ਹੈ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੌਰਾਨ ਇਹੀ ਆਪ ਦੇ ਆਗੂ ਡਲੇ ਮਾਰਨ ਦੀਆਂ ਗੱਲਾਂ ਕਰਦੇ ਸੀ ਤਾਂ ਕਿ ਸੱਤਾ ਧਿਰ ਦੇ ਲੀਡਰਾਂ ਨੂੰ ਕੰਮ ਨਾ ਕਰਨ ਦਾ ਅਹਿਸਾਸ ਕਰਾਇਆ ਜਾ ਸਕੇ। ਹੁਣ ਇਹਨਾਂ ਨੂੰ ਆਪ ਵੀ ਇਹੀ ਸਵਾਦ ਮਿਲੂਗਾ, ਇਹੀ ਕੁਛ ਝੱਲਣਾ ਪਊਗਾ। ਨਾਲ ਹੀ ਉਹ ਇਹ ਵੀ ਦੱਸਦਾ ਹੈ ਕਿ ਸਾਡੇ ਪਿੰਡ ਵਾਲਿਆਂ ਨੇ ਸਤਾਰਾਂ ਤੋਂ ਉੱਨੀ ਨਵੰਬਰ ਤਿੰਨ ਦਿਨਾਂ ਤੱਕ ਫਿਰੋਜ਼ਪੁਰ ਮੁਕਤਸਰ ਸੜਕ ਤੇ ਧਰਨਾ ਲਾਇਆ ਸੀ। ਸੜਕ ਦੀ ਮਾੜੀ ਹਾਲਤ ਦੇ ਚੱਲਦਿਆਂ ਕੋਈ ਸੜਕ ਦੀ ਮੁਰੰਮਤ ਨਹੀਂ ਹੋ ਰਹੀ ਸੀ ਲੰਮੇ ਸਮੇਂ। ਸਾਰੇ ਵਿਰੋਧੀ ਪਾਰਟੀਆਂ ਦੇ ਆਗੂ ਧਰਨੇ ਦੇ ਵਿੱਚ ਸ਼ਾਮਲ ਹੋਏ ਤਾਂ ਜਾ ਕੇ ਕਿਤੇ ਉੱਨੀ ਨਵੰਬਰ ਨੂੰ ਆਪ ਦੇ ਐਮ ਐਲ ਏ ਨੇ ਆ ਕੇ ਸੜਕ ਦਾ ਕੰਮ ਸ਼ੁਰੂ ਕਰਾਇਆ।
ਤੇ ਲੋਕਾਂ ਤੋਂ ਹੋਈ ਦੇਰੀ ਦੀ ਮਾਫੀ ਵੀ ਮੰਗੀ। ਇਸੇ ਹੀ ਸਮੇਂ ਦੇ ਆਸ-ਪਾਸ ਇੱਕ ਹੋਰ ਸੜਕ ਨੂੰ ਲੈ ਕੇ ਵੀ ਮਮਦੋਟ ਏਰੀਏ ਦੇ ਵਿੱਚ ਵੀ ਰੌਲਾ ਪੈ ਗਿਆ, ਜਿੱਥੇ ਪ੍ਰਸ਼ਾਸਨ ਨੇ ਮਸਾਂ ਧਰਨਾ ਚੁਕਵਾਇਆ, ਬੜੀ ਮੁਸ਼ੱਕਤ ਦੇ ਨਾਲ ਧਰਨਾ ਚੁਕਵਾਇਆ। ਵੀਹ ਨਵੰਬਰ ਨੂੰ ਇੱਕ ਹੋਰ ਵਿਵਾਦ ਖੜ੍ਹਾ ਹੋ ਗਿਆ, ਜਦੋਂ ਮੋਹਾਲੀ ਦੇ ਪੈਂਤੀ ਪਿੰਡਾਂ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਲ ਕਰਨ ਦੇ ਫੈਸਲੇ ਦੇ ਖਿਲਾਫ ਪ੍ਰਦਰਸ਼ਨ ਹੋ ਰਿਹਾ ਸੀ। ਉਸ ਨੂੰ ਸੰਬੋਧਨ ਕਰਦਿਆਂ ਚਮਕੌਰ ਸਾਹਿਬ ਤੋਂ ਆਪ ਦੇ ਐਮ ਐਲ ਏ doctor Charanjit Singh ਨੇ ਇਹ ਕਹਿ ਦਿੱਤਾ ਕਿ ਮੈਂ ਇੱਕ ਪੜ੍ਹਿਆ ਲਿਖਿਆ ਡਾਕਟਰ ਹਾਂ, ਮੈਨੂੰ ਇਹ ਪਸੰਦ ਨਹੀਂ ਕਿ ਕੋਈ ਦਸਵੀਂ ਪਾਸ ਵੀ ਮੈਨੂੰ ਆ ਕੇ ਸਵਾਲ ਪੁੱਛੇ। ਇਹ ਕਹਿਣ ਦੀ ਦੇਰ ਸੀ, ਰੌਲਾ ਪੈ ਗਿਆ। ਕੋਈ ਸਾਰੇ ਐਮ ਐਲ ਏਆਂ ਦੀਆਂ ਲਿਸਟ ਸਾਂਝੀ ਕਰ ਰਿਹਾ ਸੀ, ਕਿਹੜਾ ਦਸਵੀਂ ਪਾਸ ਹੈ, ਕਿਹਨੇ ਬਾਰ੍ਹਵੀਂ ਕੀਤੀ ਹੈ, ਤੇ ਕੋਈ ਇਹ ਕਹਿੰਦਾ ਸੀ ਕਿ ਵੋਟਾਂ ਮੰਗਣ ਤੋਂ ਪਹਿਲਾਂ ਵੀ ਇਹੀ ਕਿਹਾ ਕਰੋ ਕਿ ਸਾਨੂੰ ਕੋਈ ਅਨਪੜ੍ਹ, ਕੋਈ ਦਸਵੀਂ ਪਾਸ ਵੋਟ ਨਾ ਪਾਵੇ, ਸਾਨੂੰ ਸਿਰਫ ਗ੍ਰੈਜੂਏਟ ਲੋਕ ਹੀ ਵੋਟ ਪਾਇਆ ਕਰਨ। ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਡਾਕਟਰ ਸਾਹਿਬ ਨੇ ਤਾਂ ਸਟੇਜ ਤੋਂ ਹੀ ਮਾਫੀ ਮੰਗ ਕੇ ਆਪਣਾ ਖਹਿੜਾ ਛੁਡਾ ਲਿਆ, ਪਰ ਇਸ ਬਿਆਨ ਦੀ ਚਰਚਾ ਹਜੇ ਵੀ ਸੋਸ਼ਲ ਮੀਡੀਆ ਜਾਂ ਖਬਰਾਂ ਦੇ ਵਿੱਚ ਹੁੰਦੀ ਰਹਿੰਦੀ ਹੈ। ਇਸ ਬਿਆਨ ਨੇ ਹਜੇ ਆਮ ਆਦਮੀ ਪਾਰਟੀ ਦਾ ਪਿੱਛਾ ਨਹੀਂ ਛੱਡਿਆ। ਬਾਈ ਨਵੰਬਰ ਨੂੰ ਹੀ ਸੰਗਰੂਰ ਜ਼ਿਲ੍ਹੇ ਦੇ ਜਿਹੜੀ ਬਾਰ ਐਸੋਸੀਏਸ਼ਨ ਹੈ, ਵਕੀਲਾਂ ਵੱਲੋਂ ਲੁਧਿਆਣਾ ਦਿੱਲੀ ਨੈਸ਼ਨਲ ਹਾਈਵੇ ਨੂੰ ਚਾਰ ਘੰਟੇ ਤੱਕ ਜਾਮ ਕਰੀ ਰੱਖਿਆ। ਗੁੱਸਾ ਆਪ ਦੀ ਐਮ ਐਲ ਏ ਨਰਿੰਦਰ ਭਰਾਜ ਦੇ ਖਿਲਾਫ ਸੀ। ਇਹ ਦੋਸ਼ ਲਾਏ ਜਾ ਰਹੇ ਸੀ ਕਿ ਉਹ ਇੱਕ ਨਿੱਜੀ ਜ਼ਮੀਨ ਦੇ ਮਸਲੇ ਦੇ ਵਿੱਚ ਇੱਕ ਸਿਵਲ ਕੇਸ ਚੱਲ ਰਿਹਾ ਹੈ, ਉਸ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਕਰ ਰਹੀ ਹੈ। ਵਕੀਲਾਂ ਨੇ ਲੰਘੇ ਜਾਂਦੇ ਵਿੱਤ ਮੰਤਰੀ ਹਰਪਾਲ ਚੀਮਾ ਨੂੰ ਵੀ ਘੇਰਿਆ ਤੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ। ਸਰਕਾਰ ਨੂੰ ਇੱਕ ਵੱਡੀ ਨਮੋਸ਼ੀ ਉਸ ਸਮੇਂ ਵੀ ਝੱਲਣੀ ਪਈ ਜਦੋਂ ਉੱਨੀ ਨਵੰਬਰ ਨੂੰ ਨਾਭਾ ਵਿਖੇ ਜਿਹੜਾ ਈਓ ਹੁੰਦਾ ਹੈ, ਐਗਜ਼ੈਕਟਿਵ ਅਫਸਰ ਦੀ ਸਰਕਾਰੀ ਰਿਹਾਇਸ਼ ਦੇ ਵਿੱਚੋਂ ਸੀ ਆਈ ਏ ਤੇ ਨਾਭਾ ਪੁਲਿਸ ਨੇ ਜੇਸੀਬੀ ਦੀ ਮਦਦ ਦੇ ਨਾਲ ਦੱਬੇ ਹੋਏ ਟਰਾਲੀ ਦੇ ਕੁਝ ਹਿੱਸੇ ਬਰਾਮਦ ਕੀਤੇ। ਇਸ ਘਟਨਾ ਨੇ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਤੇਰਾਂ ਮਹੀਨਿਆਂ ਤੋਂ ਚੱਲ ਰਹੇ ਕਿਸਾਨਾਂ ਦੇ ਪੱਕੇ ਮੋਰਚੇ ਨੂੰ ਜਬਰੀ ਖਾਲੀ ਕਰਾਉਣ ਦੀਆਂ, ਜਬਰੀ ਚੁਕਾਉਣ ਦੀਆਂ ਯਾਦਾਂ ਨੂੰ ਮੁੜ ਤਾਜ਼ਾ ਕਰ ਦਿੱਤਾ। ਉਦੋਂ ਵੀ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਣ ਦੇ ਦੋਸ਼ ਆਪ ਦੇ ਐਮ ਐਲ ਏ ਗੁਰਲਾਲ ਘਨੌਰ ਤੇ ਲੱਗੇ ਸੀ ਤੇ ਹੁਣ ਇਹੀ ਦੋਸ਼ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਘਰ ਵਾਲੇ ਪੰਕਜ ਪੱਪੂ ਤੇ ਲੱਗ ਰਹੇ ਹਨ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਗਮਦੂਰ ਸਿੰਘ ਨੇ ਇਹ ਦੋਸ਼ ਲਾਏ ਨੇ ਕਿ ਨਾਭੇ ਦਾ ਜਿਹੜਾ ਐਮ ਐਲ ਏ ਹੈ ਦੇਵ ਮਾਨ, ਉਹ ਪੰਕਜ ਪੱਪੂ ਵਰਗੇ ਲੀਡਰਾਂ ਨੂੰ ਸ਼ਹਿ ਦਿੰਦਾ ਹੈ, ਤਾਂ ਹੀ ਅਜਿਹੀਆਂ ਘਟਨਾਵਾਂ ਵਾਪਰਦੀਆਂ ਹਨ।
ਇਸ ਤੋਂ ਪਹਿਲਾਂ ਵੀ ਇਸੇ ਮੁੱਦੇ ਤੇ ਨਾਭਾ ਦੀ ਡੀਐਸਪੀ ਵੀ ਵਿਵਾਦਾਂ ਦੇ ਵਿੱਚ ਘਿਰ ਗਈ ਸੀ, ਇਹ ਵੀ ਤੁਹਾਨੂੰ ਯਾਦ ਹੀ ਹੋਣਾ। ਹੁਣ ਇਹਨਾਂ ਘਟਨਾਵਾਂ ਤੋਂ ਇਲਾਵਾ ਪੰਜਾਬ ਬਿਜਲੀ ਬੋਰਡ ਦੇ ਇੰਜੀਨੀਅਰਾਂ ਨੇ ਵੀ ਸਿਆਸੀ ਦਖਲਅੰਦਾਜ਼ੀ ਦੇ ਖਿਲਾਫ ਇੱਕ ਮੋਰਚਾ ਖੋਲ੍ਹ ਦਿੱਤਾ ਹੈ। ਕੱਲ੍ਹ ਉਹ ਸਾਰੇ ਸਰਕਾਰੀ WhatsApp ਗਰੁੱਪਾਂ ਦੇ ਵਿੱਚੋਂ ਛੱਡ ਗਏ, ਅਲੱਗ ਹੋ ਗਏ ਤੇ ਦੋ ਦਸੰਬਰ ਨੂੰ ਉਹਨਾਂ ਵੱਲੋਂ ਇੱਕ ਵਿਸ਼ਾਲ ਇਕੱਠ, ਵੱਡੇ ਇਕੱਠ ਦੀ ਕਾਲ ਵੀ ਦਿੱਤੀ ਹੋਈ ਹੈ। ਇਸ ਤੋਂ ਇਲਾਵਾ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਹੈ, ਉਸ ਵੱਲੋਂ ਵੀ ਲਗਾਤਾਰ ਇੱਕ ਅੰਦੋਲਨ ਚੱਲ ਰਿਹਾ ਹੈ, ਇੱਕ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਠੇਕੇ ਤੇ ਰੱਖੇ ਹੋਏ ਸਿੱਖਿਆ ਮੁਲਾਜ਼ਮ, ਉਹਨਾਂ ਦਾ ਸੰਘਰਸ਼ ਅੱਡ ਚੱਲ ਰਿਹਾ ਹੈ। ਕਈ ਹੋਰ ਯੂਨੀਅਨਾਂ, ਕਈ ਹੋਰ ਮੁਲਾਜ਼ਮਾਂ ਦੀਆਂ ਯੂਨੀਅਨਾਂ ਵੀ ਇਸੇ ਤਰੀਕੇ ਨਾਲ ਸਰਕਾਰ ਦਾ ਵਿਰੋਧ ਕਰ ਰਹੀਆਂ ਨੇ। ਉਹਨਾਂ ਵੱਲੋਂ ਧਰਨੇ, ਪ੍ਰਦਰਸ਼ਨ, ਮੁਜ਼ਾਹਰੇ ਰੋਜ਼ ਵਾਂਗ ਹੀ ਕੀਤੇ ਜਾ ਰਹੇ ਨੇ। ਕੱਲ੍ਹ ਕਿਸਾਨ ਯੂਨੀਅਨ ਵੱਲੋਂ, ਸੰਯੁਕਤ ਕਿਸਾਨ ਮੋਰਚਾ ਵੱਲੋਂ ਵੀ ਜਿਹੜਾ ਪੰਜ ਵਰ੍ਹੇ ਅੰਦੋਲਨ ਦੇ ਹੋਏ ਨੇ ਉਸ ਨੂੰ ਮਨਾਉਣ ਦੇ ਲਈ ਚੰਡੀਗੜ੍ਹ ਦੇ ਵਿੱਚ ਰੈਲੀ ਕੀਤੀ ਗਈ ਸੀ, ਉਸ ਦਾ ਮੁੱਖ ਨਿਸ਼ਾਨਾ ਵੀ ਪੰਜਾਬ ਸਰਕਾਰ ਹੀ ਰਹੀ। ਪੰਜਾਬ ਸਰਕਾਰ ਦੇ ਖਿਲਾਫ ਇੱਕ ਮੁਹਿੰਮ ਨੂੰ, ਇੱਕ ਵੱਡੇ ਸੰਘਰਸ਼ ਨੂੰ ਛੇੜਨ ਦਾ ਐਲਾਨ ਵੀ ਕਿਸਾਨ ਯੂਨੀਅਨਾਂ ਦੇ ਵੱਲੋਂ ਕਰ ਦਿੱਤਾ ਗਿਆ ਹੈ। ਐਸਕੇਐਮ ਨੇ ਆਪਣੇ ਇਰਾਦੇ ਜ਼ਾਹਿਰ ਕਰ ਦਿੱਤੇ। ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਮਨੀ ਚੋਣਾਂ ਜਿੱਤ ਕੇ ਇਸ ਗੱਲ ਦਾ ਦਾਅਵਾ ਕਰ ਰਹੀ ਹੈ ਕਿ ਲੋਕ ਉਹਨਾਂ ਦੇ ਨਾਲ ਨੇ, ਲੋਕਾਂ ਦਾ ਸਾਥ ਮਿਲ ਰਿਹਾ ਹੈ, ਹਰ ਜਿਮਨੀ ਚੋਣ ਦੇ ਵਿੱਚ ਉਹਨਾਂ ਦੇ ਉਮੀਦਵਾਰ ਨੂੰ ਹੀ ਜਿੱਤ ਮਿਲ ਰਹੀ ਹੈ, ਲੋਕ ਉਹਨਾਂ ਦੇ ਕੰਮਕਾਜ ਤੋਂ ਖੁਸ਼ ਨੇ, ਪਰ ਲਗਾਤਾਰ ਹੋ ਰਹੇ ਵਿਰੋਧ ਪ੍ਰਦਰਸ਼ਨ, ਲਗਾਤਾਰ ਅਜਿਹੀਆਂ ਘਟਨਾਵਾਂ ਜੋ ਸਾਹਮਣੇ ਆ ਰਹੀਆਂ ਨੇ ਜਿੱਥੇ ਆਮ ਲੋਕ, ਸਥਾਨਕ ਨਿਵਾਸੀ ਜਿਹੜੇ ਨੇ ਉਹ ਐਮ ਐਲ ਏਆਂ ਦੇ ਖਿਲਾਫ ਮੋਰਚਾ ਖੋਲ੍ਹ ਰਹੇ ਨੇ, ਐਮ ਐਲ ਏਆਂ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਉਹਨਾਂ ਨੂੰ ਤਿੱਖੇ ਸਵਾਲ ਪੁੱਛ ਰਹੇ ਨੇ, ਉਸ ਨੂੰ ਕਿਸ ਨਜ਼ਰ ਦੇ ਨਾਲ ਦੇਖਿਆ ਜਾਵੇ? ਠੀਕ ਹੈ, ਕਿਸਾਨ ਯੂਨੀਅਨਾਂ ਦੇ ਵਿਰੋਧ ਨੂੰ ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਇਹ ਸਿਆਸਤ ਤੋਂ ਪ੍ਰੇਰਿਤ ਨੇ, ਇਹ ਕਿਸੇ ਨਾ ਕਿਸੇ ਹੋਰ ਪਾਰਟੀ ਦੇ ਨਾਲ ਮਿਲ ਕੇ, ਕਿਸੇ ਹੋਰ ਪਾਰਟੀ ਦੇ ਗੁੱਝੇ ਸਮਰਥਨ ਦੇ ਨਾਲ ਅੰਦੋਲਨ ਛੇੜਦੇ ਨੇ, ਉਸ ਨੂੰ ਸਿਆਸੀ ਰੰਗਤ ਦਿੱਤੀ ਜਾ ਸਕਦੀ ਹੈ। ਜਿਮਨੀ ਚੋਣਾਂ ਦੇ ਵਿੱਚ ਵੀ ਜਦੋਂ ਕਾਂਗਰਸ ਪਾਰਟੀ ਦਾ ਲੁਧਿਆਣਾ ਦੀ ਜਿਮਨੀ ਚੋਣ ਵੇਲੇ ਲਗਾਤਾਰ ਇੱਕ ਫਸਵਾਂ ਮੁਕਾਬਲਾ ਹੋ ਰਿਹਾ ਸੀ, ਇੱਕ ਦੂਜੇ ਤੇ ਦੋਸ਼ ਲਾਏ ਜਾ ਰਹੇ ਸੀ, ਜਾਂ ਹੁਣ ਤਰਨਤਾਰਨ ਦੀ ਜਿਮਨੀ ਚੋਣ ਵੇਲੇ ਵੀ ਜਦੋਂ ਅਕਾਲੀ ਦਲ ਦੇ ਨਾਲ ਆਮ ਆਦਮੀ ਪਾਰਟੀ ਦਾ ਟਕਰਾਅ ਹੋਇਆ, ਕਾਫੀ ਤਿੱਖਾ ਵਿਰੋਧ ਆਪਸ ਦੇ ਵਿੱਚ ਇੱਕ ਦੂਜੇ ਦਾ ਕੀਤਾ ਗਿਆ, ਉਸ ਨੂੰ ਸਿਆਸੀ ਮੰਨਿਆ ਜਾ ਸਕਦਾ ਹੈ। ਉਸ ਦੇ ਵਿੱਚ ਜਿਹੜੇ ਵੀ ਦੋਸ਼ ਲਾਏ ਗਏ ਉਹ ਸਿਆਸੀ ਕਿਸਮ ਦੇ ਦੋਸ਼ ਸੀ। ਉਸ ਨੂੰ ਤੁਸੀਂ ਇਸ ਤਰ੍ਹਾਂ ਨਹੀਂ ਮੰਨ ਸਕਦੇ ਕਿ ਲੋਕ ਸਰਕਾਰ ਦਾ ਵਿਰੋਧ ਕਰ ਰਹੇ ਨੇ। ਪਰ ਜਿਹੜੀਆਂ ਇਹ ਘਟਨਾਵਾਂ ਮੈਂ ਹੁਣ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹ ਸਾਰੀਆਂ ਘਟਨਾਵਾਂ ਦੇ ਵਿੱਚ ਆਮ ਲੋਕ ਜਿਹੜੇ ਨੇ ਉਹ ਸਰਕਾਰ ਦਾ ਵਿਰੋਧ ਕਰਦੇ ਰਹੇ।
ਜੇ ਆਪਾਂ ਸਰਕਾਰ ਦੀਆਂ ਨੀਤੀਆਂ ਦੀ ਗੱਲ ਕਰੀਏ ਤਾਂ ਉਹ ਵਿਰੋਧੀ ਪਾਰਟੀਆਂ ਜਿਹੜੀਆਂ ਸਰਕਾਰ ਦੀਆਂ ਨੇ, ਉਹਨਾਂ ਵੱਲੋਂ ਵਿਰੋਧ ਕੀਤੇ ਗਏ, ਚਾਹੇ ਉਹ ਲੈਂਡ ਪੂਲਿੰਗ ਦੀ ਨੀਤੀ ਦਾ ਵਿਰੋਧ ਹੋਵੇ ਜਾਂ ਫਿਰ ਹੋਰ ਵੀ ਕੋਈ ਫੈਸਲਾ ਜਦੋਂ ਵੀ ਸਰਕਾਰ ਵੱਲੋਂ ਲਿਆ ਜਾਂਦਾ ਹੈ, ਉਸ ਦਾ ਤਿੱਖਾ ਵਿਰੋਧ ਸਾਰੀਆਂ ਸਿਆਸੀ ਪਾਰਟੀਆਂ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਭਾਜਪਾ ਹੋਵੇ, ਉਹ ਕਰਦੀਆਂ ਹੀ ਰਹਿੰਦੀਆਂ ਨੇ। ਉਹ ਇੱਕ ਵੱਖਰਾ ਵਿਸ਼ਾ ਹੈ। ਲੇਕਿਨ ਆਮ ਲੋਕਾਂ ਦਾ ਵਿਰੋਧ ਕੀ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਹਿੰਗਾ ਪਏਗਾ? ਕੀ ਇਹਨਾਂ ਦਾ ਪ੍ਰਦਰਸ਼ਨ ਬਹੁਤ ਮਾੜਾ ਰਹੇਗਾ ਕਿਉਂਕਿ ਲੋਕ ਇਸ ਸਰਕਾਰ ਤੋਂ ਦੁਖੀ ਨੇ? ਇਸ ਦੇ ਕਾਰਨ ਕੀ ਹੋ ਸਕਦੇ ਨੇ? ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਆਪਣੇ ਸਾਰੇ ਵਾਅਦੇ ਪੂਰੇ ਕੀਤੇ ਨੇ, ਮੁਫਤ ਬਿਜਲੀ ਦਿੱਤੀ ਹੈ, ਅਗਲੇ ਬਜਟ ਦੇ ਵਿੱਚ ਜਿਹੜਾ ਮਹਿਲਾਵਾਂ ਨੂੰ ਹਜ਼ਾਰ ਗਿਆਰਾਂ ਸੌ ਰੁਪਇਆ ਉਹ ਵੀ ਦੇ ਦੇਣਾ ਹੈ, ਸਾਡਾ ਕੋਈ ਵੀ ਵਾਅਦਾ ਪੈਂਡਿੰਗ ਨਹੀਂ, ਜੋ ਅਸੀਂ ਕਿਹਾ ਸੀ ਕਰਕੇ ਦਿਖਾਇਆ ਹੈ। ਫੇਰ ਲੋਕ ਨਾਰਾਜ਼ ਕਿਉਂ ਨੇ? ਫੇਰ ਇਹ ਲੋਕਾਂ ਦੀ ਨਾਰਾਜ਼ਗੀ ਦਾ ਕਾਰਨ ਕੀ ਹੈ? ਇੱਕ ਕਾਰਨ ਤਾਂ ਇਹੀ ਕਿਹਾ ਜਾ ਸਕਦਾ ਹੈ ਕਿ ਜਦੋਂ ਦੋ ਹਜ਼ਾਰ ਬਾਈ ਦੀਆਂ ਜਦੋਂ ਚੋਣਾਂ ਹੋ ਰਹੀਆਂ ਸੀ, ਉਸ ਕੈਂਪੇਨ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਇਹੀ ਆਗੂ ਜਿਹੜੇ ਨੇ, ਇੱਥੋਂ ਤੱਕ ਮੁੱਖ ਮੰਤਰੀ ਭਗਵੰਤ ਮਾਨ ਵੀ ਆਪਣੇ ਭਾਸ਼ਣਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਹੁੰਦੇ ਸੀ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ। ਇਸ ਤਰੀਕੇ ਨਾਲ ਜੋ ਲੋਕ ਉਸ ਸਮੇਂ ਦੀ ਸੱਤਾਧਰ ਪਾਰਟੀਆਂ ਦਾ ਵਿਰੋਧ ਕਰ ਰਹੇ ਸੀ, ਉਸ ਨੂੰ ਹੱਲਾਸ਼ੇਰੀ ਦਿੰਦੇ ਸੀ, ਉਤਸ਼ਾਹਿਤ ਕਰਦੇ ਸੀ। ਲੋਕਾਂ ਨੂੰ ਸਵਾਲ ਪੁੱਛਣਾ ਵੀ ਇਸੇ ਪਾਰਟੀ ਨੇ ਸਿਖਾਇਆ ਕਿ ਕੋਈ ਵੀ ਆਗੂ ਆਉਂਦਾ ਹੈ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ, ਜੇ ਕੋਈ ਰੈਲੀ ਕਰਦਾ ਹੈ, ਨੁੱਕੜ ਮੀਟਿੰਗ ਕਰਦਾ ਹੈ, ਉਸ ਨੂੰ ਖੜ੍ਹੇ ਹੋ ਕੇ ਸਵਾਲ ਪੁੱਛੋ ਕਿ ਤੁਸੀਂ ਪੰਜਾਂ ਸਾਲਾਂ ਦੇ ਵਿੱਚ ਕੀ ਕੰਮ ਕੀਤਾ। ਉਸ ਨੂੰ ਸੁੱਕਾ ਨਾ ਜਾਣ ਦਿਓ, ਉਸ ਨੂੰ ਪ੍ਰਸ਼ਨ ਕਰੋ। ਤੇ ਹੁਣ ਲੋਕ ਇੰਨੇ ਜਾਗਰੂਕ ਹੋ ਚੁੱਕੇ ਨੇ ਕਿ ਇਹੀ ਸਵਾਲ ਇਹਨਾਂ ਦੇ ਪੰਜਾਂ ਸਾਲਾਂ ਦੇ ਕੰਮਕਾਜ ਬਾਰੇ ਵੀ ਪੁੱਛੇ ਜਾਣਗੇ ਤੇ ਉਹ ਸਵਾਲ ਪਾਰਟੀ ਦੇ ਜਿਹੜੇ ਐਮ ਐਲ ਏ ਨੇ, ਮੌਜੂਦਾ ਐਮ ਐਲ ਏ ਨੇ, ਉਹਨਾਂ ਤੋਂ ਹੀ ਪੁੱਛੇ ਜਾਣੇ ਨੇ। ਹੁਣ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ, ਚਾਹੇ ਇਹਨਾਂ ਕੋਲ ਬਹਾਨਾ ਹੋਵੇ ਕਿ ਸਾਨੂੰ ਸਮਾਂ ਬਹੁਤ ਘੱਟ ਮਿਲਿਆ ਹੈ, ਸੱਤਰ ਸਾਲਾਂ ਦੀਆਂ ਉਲਝੀਆਂ ਹੋਈਆਂ ਤਾਣੀਆਂ ਇੰਨੀਆਂ ਸੌਖੀਆਂ ਨਹੀਂ ਸੁਲਝਾਈਆਂ ਸਕਦੀਆਂ, ਸਾਨੂੰ ਹੋਰ ਸਮਾਂ ਚਾਹੀਦਾ ਹੈ, ਪਰ ਫੇਰ ਵੀ ਪ੍ਰਸ਼ਨ ਪੁੱਛੇ ਤਾਂ ਜਾਣਗੇ, ਪ੍ਰਸ਼ਨ ਪੁੱਛੇ ਜਾਣੇ ਬਣਦੇ ਵੀ ਹਨ। ਤੁਸੀਂ ਲੋਕਾਂ ਨੂੰ ਪੰਜ ਸਾਲ ਬਾਅਦ ਜਾ ਕੇ ਇਹ ਨਹੀਂ ਕਹਿ ਸਕਦੇ ਕਿ ਸਾਡੇ ਕੋਲ ਫੰਡਾਂ ਦੀ ਕਮੀ ਸੀ, ਕੇਂਦਰ ਦੇ ਨਾਲ ਸਾਡਾ ਟਕਰਾਅ ਚੱਲ ਰਿਹਾ ਸੀ, ਕੇਂਦਰ ਸਰਕਾਰ ਨੇ ਸਾਨੂੰ ਕੰਮ ਨਹੀਂ ਕਰਨ ਦਿੱਤਾ, ਉਹਨੇ ਸਾਡੇ ਫੰਡ ਰੋਕੀ ਰੱਖੇ। ਇਹ ਗੱਲਾਂ ਸਿਆਸੀ ਸਪੀਚਾਂ 'ਚ ਤਾਂ ਸੋਹਣੀਆਂ ਲੱਗਦੀਆਂ ਨੇ, ਬਿਆਨਬਾਜ਼ੀ 'ਚ, ਪ੍ਰੈਸ ਕਾਨਫਰੰਸਾਂ ਦੇ ਵਿੱਚ ਤਾਂ ਸੋਹਣੀਆਂ ਲੱਗਦੀਆਂ ਨੇ, ਪਰ ਜਦੋਂ ਤੁਸੀਂ ਵੋਟਾਂ ਮੰਗਣ ਜਾਂਦੇ ਹੋ ਉਦੋਂ ਇਸ ਤਰ੍ਹਾਂ ਦੇ ਬਿਆਨ ਸਿਰਫ ਬਹਾਨੇਬਾਜ਼ੀ ਲੱਗਦੀ ਹੈ। ਉਦੋਂ ਲੋਕ ਤੁਹਾਨੂੰ ਇਹ ਕਹਿਣਗੇ ਕਿ ਇਹ ਸਾਰਾ ਕੁਛ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਸੀ, ਦਿੱਲੀ ਦੇ ਵਿੱਚ ਵੀ ਤਾਂ ਤੁਹਾਡਾ ਟਕਰਾਅ ਲਗਾਤਾਰ ਚੱਲ ਰਿਹਾ ਸੀ। ਇਹ ਬਹਾਨਾ ਤੁਸੀਂ ਬਣਾ ਨਹੀਂ ਸਕਦੇ ਕਿਉਂਕਿ ਤੁਹਾਨੂੰ ਹਾਲਾਤ ਪਹਿਲਾਂ ਤੋਂ ਪਤਾ ਸੀ, ਵਿੱਤੀ ਹਾਲਾਤਾਂ ਦਾ ਵੀ ਪਤਾ ਸੀ, ਭਾਜਪਾ ਦੇ ਨਾਲ ਟਕਰਾਅ ਦਾ ਵੀ ਪਤਾ ਸੀ। ਇਹ ਬਹਾਨੇਬਾਜ਼ੀ ਹੈ।
ਜਾਂ ਫਿਰ ਇਹ ਕਹਿ ਲਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਦੀਆਂ ਉਮੀਦਾਂ ਹੀ ਇੰਨੀਆਂ ਜਗਾ ਦਿੱਤੀਆਂ, ਉਹਨਾਂ ਨੂੰ ਐਡੇ ਐਡੇ ਹਵਾਈ ਸੁਪਨੇ ਦਿਖਾਏ, ਇਨਕਲਾਬ ਲਿਆ ਦੇਵਾਂਗੇ, ਬਦਲਾਅ ਲਿਆ ਦੇਵਾਂਗੇ। ਉਹ ਸਿਸਟਮ ਦੇ ਵਿੱਚ ਬਦਲਾਅ ਦਾ ਸੁਪਨਾ ਜੋ ਇਸ ਪਾਰਟੀ ਨੇ ਦਿਖਾਇਆ ਸੀ, ਉਸ ਨੂੰ ਪੂਰਾ ਨਹੀਂ ਕਰ ਸਕੀ। ਪੂਰਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਤੇ ਨੇੜੇ ਤੇੜੇ ਵੀ ਜਾ ਸਕੇ ਬਦਲਾਅ ਦੇ। ਜੋ ਕੰਮਕਾਜ ਕਰਨ ਦਾ ਤਰੀਕਾ ਸਰਕਾਰਾਂ ਦਾ ਪੰਜ ਸਾਲ ਪਹਿਲਾਂ ਸੀ, ਉਹੀ ਅੱਜ ਵੀ ਹੈ। ਭਾਵੇਂ ਕਹਿਣ ਦੇ ਨਾਮ ਦੇ ਲਈ ਭ੍ਰਿਸ਼ਟਾਚਾਰ ਦੇ ਵਿਰੁੱਧ ਲੜਾਈ ਲੜੀ ਗਈ, ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਗਿਆ, ਲੇਕਿਨ ਕਿਸੇ ਵੀ ਮਸਲੇ ਨੂੰ ਪੂਰੇ ਤਰੀਕੇ ਨਾਲ ਹੱਲ ਕਰਨ ਦੇ ਨੇੜੇ ਵੀ ਇਹ ਸਰਕਾਰ ਨਹੀਂ ਪਹੁੰਚ ਸਕੀ। ਉਸੇ ਤਰੀਕੇ ਨਾਲ ਬੇਅਦਬੀ ਦੇ ਮਸਲੇ ਅਣਸੁਲਝੇ ਪਏ ਨੇ, ਕਿਸੇ ਨੂੰ ਵੀ ਉਹਨਾਂ ਦਾ ਦੋਸ਼ੀ ਨਹੀਂ ਠਹਿਰਾਇਆ ਗਿਆ। ਉਸੇ ਤਰੀਕੇ ਨਾਲ ਭ੍ਰਿਸ਼ਟਾਚਾਰ ਅੱਜ ਵੀ ਚੱਲ ਰਿਹਾ ਹੈ। ਰੇਟ ਜ਼ਰੂਰ ਮਹਿੰਗੇ ਹੋ ਗਏ ਨੇ, ਕੰਮ ਪੈਸੇ ਲੈ ਕੇ ਹੀ ਹੁੰਦਾ ਹੈ। ਭਾਵੇਂ ਕਈਆਂ ਨੂੰ ਗ੍ਰਿਫਤਾਰ ਕੀਤਾ, ਪਰ ਸਜ਼ਾ ਕਿਸੇ ਨੂੰ ਵੀ ਨਹੀਂ। ਇਸੇ ਤਰੀਕੇ ਨਾਲ ਨਸ਼ਾ ਵੀ ਉਸ ਉਸੇ ਤਰੀਕੇ ਨਾਲ ਜਾਰੀ ਹੈ। ਉਸੇ ਤਰੀਕੇ ਨਾਲ ਨੌਜਵਾਨਾਂ ਦੀਆਂ ਓਵਰਡੋਜ਼ ਦੇ ਨਾਲ ਮੌਤਾਂ ਹੋ ਰਹੀਆਂ ਨੇ। ਭਾਵੇਂ ਐਲਾਨ ਕਰਨ ਨੂੰ ਬੜੇ ਐਲਾਨ ਕੀਤੇ ਨੇ, ਲੋਕਾਂ ਦੇ ਘਰ ਵੀ ਢਾਏ ਗਏ ਨੇ, ਕਈਆਂ ਨੂੰ ਫੜਿਆ ਵੀ ਗਿਆ ਹੈ, ਪਰ ਨਸ਼ੇ ਦੀ ਸਪਲਾਈ ਬੰਦ ਨਹੀਂ ਹੋਈ। ਬੰਦ ਹੋਣਾ ਤਾਂ ਦੂਰ, ਘਟੀ ਵੀ ਨਹੀਂ ਹੈ, ਉਸੇ ਤਰੀਕੇ ਨਾਲ ਜਾਰੀ ਹੈ। ਇਸੇ ਤਰੀਕੇ ਨਾਲ ਸਿੱਖਿਆ ਤੇ ਸਿਹਤ ਦੇ ਵਿੱਚ ਵੀ ਵਾਅਦੇ ਬਹੁਤ ਵੱਡੇ ਵੱਡੇ ਕੀਤੇ ਗਏ ਸੀ, ਲੇਕਿਨ ਦਿਖਾਉਣ ਦੇ ਲਈ ਨਤੀਜੇ ਸ਼ਾਇਦ ਉਨੇ ਵੱਡੇ ਨਹੀਂ ਹਨ। ਇਹ ਤਾਂ ਫਿਰ ਵੀ ਨੀਤੀਗਤ ਗੱਲਾਂ ਸੀ, ਇਹਨਾਂ ਨੂੰ ਵਕਤ ਚਾਹੀਦਾ ਸੀ। ਜਿਹੜੇ ਸਿਕਿਉਰਿਟੀ ਦੇ ਦਾਅਵੇ ਸੀ, ਜਿਨ੍ਹਾਂ ਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਜਾਂ ਅਮਰਿੰਦਰ ਸਿੰਘ ਜਾਂ ਹੋਰ ਵੱਡੇ ਲੀਡਰਾਂ ਦੇ ਉੱਤੇ ਤੰਜ ਕਸੇ ਜਾਂਦੇ ਸੀ ਭਗਵੰਤ ਮਾਨ ਵੱਲੋਂ, ਕਿੰਨੀਆਂ ਕਿੰਨੀਆਂ ਗੱਡੀਆਂ ਲੈ ਕੇ ਚੱਲਦੇ ਨੇ, ਕਾਫਲਾ ਕਿੱਡਾ ਵੱਡਾ ਹੁੰਦਾ ਹੈ, ਉਸ ਕਾਫਲੇ ਦੇ ਵਿੱਚ ਗੱਡੀਆਂ ਦੋ ਵਧੀਆ ਹੋਣਗੀਆਂ, ਘਟੀ ਤਾਂ ਇੱਕ ਵੀ ਨਹੀਂ ਹੈ। ਉਹ ਸਿਕਿਉਰਿਟੀ ਉਸੇ ਤਰੀਕੇ ਨਾਲ ਜਿਵੇਂ ਬਾਕੀ ਆਗੂਆਂ ਦੀ ਹੁੰਦੀ ਸੀ, ਉਸੇ ਤਰੀਕੇ ਨਾਲ ਭਗਵੰਤ ਮਾਨ ਦੀ ਵੀ ਹੈ, ਕੋਈ ਫਰਕ ਨਹੀਂ ਪਿਆ। ਇਹਨਾਂ ਛੋਟੀਆਂ-ਮੋਟੀਆਂ ਗੱਲਾਂ ਦਾ ਦਿਖਾਵਾ ਤਾਂ ਮੁੱਖ ਮੰਤਰੀ ਕਰ ਹੀ ਸਕਦੇ ਸੀ, ਲੋਕਾਂ ਨੂੰ ਇਹ ਅਹਿਸਾਸ ਕਰਾ ਸਕਦੇ ਸੀ ਕਿ ਦੇਖੋ, ਬਾਕੀ ਚੀਜ਼ਾਂ ਨੂੰ ਟਾਈਮ ਲੱਗਦਾ ਹੈ, ਇਹ ਮੇਰੇ ਹੱਥ ਵਿੱਚ ਸੀ, ਇਹ ਮੈਂ ਫੌਰੀ ਤੌਰ ਤੇ ਕਰ ਦਿੱਤਾ, ਪਰ ਅਜਿਹਾ ਵੀ ਕੁਛ ਨਹੀਂ ਹੋਇਆ। ਸਬਜ਼ ਬਾਗ ਬਹੁਤ ਵੱਡੇ ਵੱਡੇ ਦਿਖਾਏ ਗਏ, ਵੀਹ ਹਜ਼ਾਰ ਕਰੋੜ ਇੱਥੋਂ ਲਿਆਵਾਂਗੇ, ਪੰਜਾਹ ਹਜ਼ਾਰ ਕਰੋੜ ਇੱਥੋਂ ਇਕੱਠਾ ਕਰ ਲਾਂਗੇ, ਲੇਕਿਨ ਪੈਸਾ ਇਕੱਠਾ ਕਰਨ ਦੇ ਨਾਮ ਤੇ ਵੀ ਸਰਕਾਰ ਬੁਰੇ ਤਰੀਕੇ ਨਾਲ ਫੇਲ ਰਹੀ ਹੈ। ਉਹੀ ਰੇਤ ਮਾਫੀਆ, ਉਹੀ ਸ਼ਰਾਬ ਮਾਫੀਆ, ਕਿਸੇ ਦੇ ਵਿੱਚ ਕੋਈ ਫਰਕ ਨਹੀਂ ਪਿਆ ਹੈ। ਉਸੇ ਤਰੀਕੇ ਨਾਲ ਜ਼ਿੰਦਗੀ ਆਮ ਵਾਂਗ ਚੱਲ ਰਹੀ ਹੈ, ਜਿਵੇਂ ਪਿਛਲੀਆਂ ਸਰਕਾਰਾਂ ਦੇ ਵਿੱਚ ਚੱਲਦੀ ਸੀ, ਉਸੇ ਤਰੀਕੇ ਨਾਲ ਹੁਣ ਵੀ ਪੰਜਾਬ ਦੇ ਲੋਕ ਆਪਣੀ ਜ਼ਿੰਦਗੀ ਜਿਉ ਰਹੇ ਨੇ। ਹਾਲਾਂਕਿ ਲਾਅ ਐਂਡ ਆਰਡਰ ਦੀ ਸਥਿਤੀ ਹੋਰ ਖਰਾਬ ਹੋ ਗਈ ਹੈ, ਗੈਂਗ ਵਾਰਾਂ ਹਰ ਰੋਜ਼ ਦੀ ਗੱਲ ਬਣ ਗਈ ਹੈ।
ਹਰ ਰੋਜ਼ ਕੋਈ ਨਾ ਕੋਈ ਜਾਂ ਤਾਂ ਪੁਲਿਸ ਮੁਕਾਬਲਾ ਜਾਂ ਆਪਸੀ ਗੈਂਗਵਾਰ ਦੇ ਵਿੱਚ ਕਿਸੇ ਨਾ ਕਿਸੇ ਨੌਜਵਾਨ ਦਾ ਕਤਲ ਜ਼ਰੂਰ ਹੁੰਦਾ ਹੈ। ਉਸੇ ਤਰੀਕੇ ਨਾਲ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਸਗੋਂ ਉਹਨਾਂ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੋ ਗਿਆ ਹੈ। ਸ਼ਰੇਆਮ ਲੋਕਾਂ ਨੂੰ ਡਰਾ ਕੇ ਉਗਰਾਹੀ ਕੀਤੀ ਜਾਂਦੀ ਹੈ। ਛੋਟੇ-ਛੋਟੇ ਦੁਕਾਨਦਾਰਾਂ ਤੋਂ ਲੈ ਕੇ ਵੱਡੇ-ਵੱਡੇ ਵਪਾਰੀਆਂ ਤੱਕ ਸਭ ਨੂੰ ਧਮਕੀ ਭਰੇ ਫੋਨ ਆਉਂਦੇ ਨੇ, ਸਾਰਿਆਂ ਤੋਂ ਰੰਗਦਾਰੀ ਮੰਗੀ ਜਾਂਦੀ ਹੈ, ਫਿਰੌਤੀ ਵਸੂਲੀ ਜਾਂਦੀ ਹੈ। ਇਹ ਘਟਨਾਵਾਂ ਆਮ ਹੋ ਗਈਆਂ। ਸੋ ਫਿਰ ਬਿਹਤਰ ਕੀ ਹੋਇਆ? ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਿਹਤਰ ਤਾਂ ਕੁਝ ਵੀ ਨਹੀਂ ਹੋਇਆ। ਨਵੀਂ ਸਰਕਾਰ ਚੁਣ ਕੇ, ਇਨਕਲਾਬ ਲਿਆ ਕੇ ਲੋਕਾਂ ਨੇ ਖੱਟਿਆ ਕੀ ਹੈ? ਸ਼ਾਇਦ ਇਹੀ ਉਸ ਗੁੱਸੇ ਦੀ ਸਭ ਤੋਂ ਅਹਿਮ ਵਜ੍ਹਾ ਹੈ। ਲੋਕ ਨਿਰਾਸ਼ ਇੰਨੇ ਜ਼ਿਆਦਾ ਹੋ ਗਏ ਨੇ, ਹੁਣ ਉਹਨਾਂ ਦੀ ਸਮਝ 'ਚ ਇਹ ਨਹੀਂ ਆ ਰਿਹਾ ਕਿ ਅਗਲੀ ਸਰਕਾਰ ਚੁਣਨ ਦੇ ਵੇਲੇ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਕਿਸ 'ਤੇ ਭਰੋਸਾ ਕਰੀਏ, ਕਿਸ ਨੂੰ ਆਪਣੀ ਵੋਟ ਪਾਈਏ, ਕਿਸ ਤੋਂ ਇਹ ਉਮੀਦ ਰੱਖੀਏ ਕਿ ਉਹ ਸੂਬੇ ਦੇ ਲੋਕਾਂ ਨੂੰ ਇੱਕ ਬਿਹਤਰ ਸਰਕਾਰ ਦੇ ਸਕਦਾ ਹੈ, ਇੱਕ ਬਿਹਤਰ ਸਰਕਾਰ ਚਲਾ ਸਕਦਾ ਹੈ। ਸਾਰੀਆਂ ਪਾਰਟੀਆਂ ਤੇ ਹੀ ਲਗਭਗ ਭਰੋਸਾ ਕਰਕੇ ਦੇਖ ਲਿਆ ਹੈ, ਸਾਰਿਆਂ ਨੂੰ ਹੀ ਮੌਕਾ ਦੇ ਕੇ ਦੇਖ ਲਿਆ ਹੈ, ਪਰ ਕੋਈ ਵੀ ਲੋਕਾਂ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ। ਇਸੇ ਲਈ ਹੀ ਲੋਕਾਂ ਦੇ ਵਿੱਚ ਨਿਰਾਸ਼ਾ ਹੈ, ਲੋਕਾਂ ਦਾ ਗੁੱਸਾ ਲਗਾਤਾਰ ਵੱਧ ਰਿਹਾ ਹੈ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਸ਼ਾਇਦ ਕੁਛ ਬਿਹਤਰ ਢੰਗ ਨਾਲ ਕੰਮ ਕਰਕੇ ਦਿਖਾਉਣਗੀਆਂ। ਸਾਰੇ ਵਾਅਦੇ ਨਹੀਂ, ਸਾਰੀਆਂ ਉਮੀਦਾਂ ਨਹੀਂ, ਕੁਛ ਕੁ ਉਮੀਦਾਂ ਦੇ ਉੱਤੇ ਤੱਕ ਖਰੇ ਉਤਰਨਗੇ, ਕੁਛ ਨਾ ਕੁਛ ਬਦਲਾਅ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣ ਦੇ ਵਿੱਚ ਸਫਲ ਹੋਣਗੇ। ਹੋਰ ਕੁਝ ਨਹੀਂ, ਕਮ ਸੇ ਕਮ ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਤਾਂ ਕਾਬੂ ਦੇ ਵਿੱਚ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਨਗੇ ਹੀ, ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਤੋਂ ਉਹਨਾਂ ਦੀ ਵੋਟ ਮੰਗਣ ਜਾਇਆ ਜਾ ਸਕੇ, ਲੋਕ ਉਹਨਾਂ ਨੂੰ ਗੁੱਸੇ ਦੇ ਵਿੱਚ ਭਜਾਉਣ ਨਾ, ਉਹਨਾਂ ਦੀ ਗੱਲ ਸੁਣਨ। ਇਹ ਕੋਸ਼ਿਸ਼ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਰਹੇਗੀ। ਸੋ ਬਿਹਤਰ ਭਵਿੱਖ ਦੀ ਉਮੀਦ ਦੇ ਵਿੱਚ ਤੁਹਾਡੇ ਤੋਂ ਵਿਦਾ ਲੈਂਦੇ ਹਾਂ, ਇਸ ਉਮੀਦ ਦੇ ਨਾਲ ਆਉਣ ਵਾਲਾ ਸਾਲ ਸਵਾ ਸਾਲ ਜਿਹੜਾ ਪਿਆ ਹੈ, ਪੰਜਾਬ ਦੇ ਲੋਕ ਬਿਹਤਰ ਭਵਿੱਖ ਦੀ ਕਾਮਨਾ ਕਰਨਗੇ, ਉਹਨਾਂ ਨੂੰ ਕੁਝ ਬਦਲਾਅ ਮਹਿਸੂਸ ਹੋਵੇਗਾ। ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।